ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਤੁਹਾਡੇ ਨਾਲ ਅਹਿਮ ਜਾਣਕਾਰੀ ਸਾਂਝੀ ਕਰਨ ਲੱਗੇ ਹਾਂ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਸਰਕਾਰੀ ਹਸਪੀਟਲ ਦੀਆਂ ਪਹਿਲਾਂ ਵੀ ਦੋ ਤਿੰਨ ਵੀਡੀਓ ਜਿਹੜੀਆਂ ਸੋਸ਼ਲ ਮੀਡੀਆ ਤੇ ਆਮ ਜਨਤਾ ਨੇ ਜਿਹੜੀਆਂ ਨੇ ਵਾਇਰਲ ਕੀਤੀਆਂ, ਜਿਹੜੀਆਂ ਕਿ ਰੋਡ ਨੂੰ ਲੈ ਕੇ ਬਹੁਤ ਜ਼ਿਆਦਾ ਚਿੰਤਾ ਜਤਾਈ ਜਾ ਰਹੀ ਹੈ। ਜਦੋਂ ਹੀ ਮੇਨ ਰੋਡ ਹਾਈਵੇ ਦੇ ਉੱਤੋਂ ਆਪਾਂ ਅੰਦਰ ਨੂੰ ਹਸਪੀਟਲ ਨੂੰ ਜਾਂਦੇ ਹਾਂ ਤੇ ਰੋਡ ਇੰਨੀ ਜ਼ਿਆਦਾ ਮਾੜੀ ਹੈ ਕਿ ਕਿਹਾ ਜਾਂਦਾ ਕਿ ਇੱਥੇ ਇੱਕ ਦੋ ਵਾਰ ਜਿਹੜਾ ਆ ਉਹ ਆਟੋ, ਜਿਹੜੇ ਕਿ ਇਲੈਕਟ੍ਰਿਕ ਆਟੋ ਨੇ, ਈ ਰਿਕਸ਼ਾ ਨੇ, ਉਹ ਪਲਟ ਚੁੱਕੇ ਨੇ ਸਵਾਰੀ ਨੂੰ ਲੈ ਕੇ। ਤੇ ਸੜਕ ਦੀ ਇੰਨੀ ਜ਼ਿਆਦਾ ਮੰਦੀ ਹਾਲਾਤ ਆ ਕਿ ਇੱਥੋਂ ਦੀ ਲੰਘਦੇ ਲੰਘਦੇ ਹੋ ਸਕਦਾ ਕਿ ਮਰੀਜ਼ ਵੀ ਟਪਕ ਜਾਵੇ। ਕਹਿਣ ਤੋਂ ਭਾਵ ਇਹ ਆ ਵੀ ਪਿੱਛੋਂ ਐਮਰਜੈਂਸੀ ਦੇ ਵਿੱਚ ਆਉਂਦਾ ਹੋਇਆ ਮਰੀਜ਼ ਜਾਂ ਫਿਰ ਪ੍ਰੈਗਨੈਂਟ ਔਰਤਾਂ ਜਿਹੜੀਆਂ ਕਿ ਰਿਕਸ਼ਾ ਗੱਡੀ ਦੇ ਵਿੱਚ ਆਉਂਦੀਆਂ ਨੇ, ਮੋਟਰਸਾਈਕਲ ਤੇ ਲੈ ਕੇ ਕਈ ਲੋਕ ਚੈੱਕਅਪ ਵਾਸਤੇ ਆਉਂਦੇ ਆ, ਉਹਨਾਂ ਦੇ ਵਾਸਤੇ ਇਹ ਜਿਹੜੀ ਸੜਕ ਆ ਉਹ ਬਹੁਤ ਜ਼ਿਆਦਾ ਨੁਕਸਾਨਦੇਹ ਸੜਕ ਆ। ਸੜਕ ਇੰਨੀ ਜ਼ਿਆਦਾ ਟੁੱਟੀ ਹੋਈ ਹੈ, ਭੁਰੀ ਹੋਈ ਹੈ, ਟੋਏ ਵੀ ਪਏ ਹੋਏ ਨੇ ਕਿ ਮੰਦੇ ਹਾਲਾਤ ਨੇ ਇਸ ਸੜਕ ਦੇ। ਦੂਸਰੇ ਪਾਸੇ ਹਸਪੀਟਲ ਦੇ ਵਿੱਚ ਪਾਣੀ ਦੀ ਜਿਹੜੀ ਦਿੱਕਤ ਆ ਉਹ ਬਹੁਤ ਜ਼ਿਆਦਾ ਸਮੱਸਿਆ ਆ ਰਹੀ ਹੈ, ਜਿਹੜੀ ਕਿ ਬਹੁਤ ਜ਼ਿਆਦਾ ਵੱਡੇ ਲੈਵਲ ਤੇ ਪਾਣੀ ਦੀ ਸਮੱਸਿਆ ਨੂੰ ਵੀ ਲੈ ਕੇ ਜਿਹੜਾ ਆ ਲੋਕਾਂ ਨੇ ਗੱਲਬਾਤ ਕੀਤੀ। ਇਸ ਤੋਂ ਇਲਾਵਾ ਕਿ ਕਈ ਵਾਰੀ ਜਿਹੜੀਆਂ ਆ ਹਸਪੀਟਲ ਦੇ ਵਿੱਚ ਹੋਰ ਵੀ ਕਈ ਸਮੱਸਿਆਵਾਂ ਜਿਹੜੀਆਂ ਨੇ ਦੇਖਣ ਨੂੰ ਮਿਲਦੀਆਂ ਨੇ, ਜਿਵੇਂ ਕਿ ਕੂੜਾ ਕਰਕਟ ਜਿਹੜਾ ਆ ਨੁੱਕਰਾਂ ਦੇ ਵਿੱਚ ਇਕੱਠਾ ਹੁੰਦਾ ਆ, ਬਾਥਰੂਮਾਂ ਦੀ ਖਾਸ ਕਰਕੇ ਜਿਹੜੀ ਇਹ ਗੱਲ ਕਰ ਲਈ ਜਾਏ ਤੇ ਬਹੁਤ ਜ਼ਿਆਦਾ ਮੰਦਹਾਲੀ ਹੁੰਦੀ ਹੈ ਸਫਾਈ ਨੂੰ ਲੈ ਕੇ। ਪਾਣੀ ਪੀਣ ਵਾਲੀ ਜਗ੍ਹਾ ਦੇ ਉੱਤੇ ਬਹੁਤ ਜ਼ਿਆਦਾ ਜਿਹੜੀਆਂ ਨੇ ਖਬਰਾਂ ਦਿਖਾਈਆਂ ਜਾਂਦੀਆਂ ਨੇ। ਇਸ ਤਰ੍ਹਾਂ ਦੀਆਂ ਖਬਰਾਂ ਜਿਹੜੀਆਂ ਨੇ ਸਿਵਲ ਹਸਪੀਟਲ ਤੋਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ, ਜਿਨ੍ਹਾਂ ਦੇ ਵਿੱਚ ਅੱਜ ਫੇਰ ਇੱਕ ਸੜਕ ਤੇ ਪਾਣੀ ਨੂੰ ਲੈ ਕੇ ਕਾਫੀ ਜ਼ਿਆਦਾ ਚਰਚਾ ਦਾ ਵਿਸ਼ਾ ਜਿਹੜਾ ਆ ਬਣਿਆ ਹੋਇਆ ਆ। ਪੱਤਰਕਾਰਾਂ ਨੇ ਪਹੁੰਚ ਕੇ ਜਦੋਂ ਗੱਲਬਾਤ ਕੀਤੀ ਤੇ ਆਮ ਜਨਤਾ ਨੇ ਵੀ ਕਿਹਾ ਕਿ ਇਹ ਸਾਡੀ ਇੱਕ ਆਵਾਜ਼ ਹੈ, ਇੱਕ ਸਾਂਝੀ ਆਵਾਜ਼ ਹੈ, ਜੋ ਕਿ ਅਸੀਂ ਕਹਿ ਰਹੇ ਹਾਂ ਕਿ ਪ੍ਰਸ਼ਾਸਨ ਇਸ ਦੇ ਵੱਲ ਧਿਆਨ ਦੇਵੇ, ਚਾਹੇ ਸਿਵਲ ਪ੍ਰਸ਼ਾਸਨ ਹੋਵੇ, ਚਾਹੇ ਹਸਪੀਟਲ ਪ੍ਰਸ਼ਾਸਨ ਹੋਵੇ, ਇਸ ਦੇ ਵੱਲ ਧਿਆਨ ਦੇਵੇ ਤਾਂ ਕਿ ਜਿਹੜਾ ਹੈ ਇਹ ਜਲਦ ਤੋਂ ਜਲਦ ਇਹਦਾ ਹੱਲ ਹੋ ਸਕੇ। ਦੂਸਰੇ ਪਾਸੇ ਐਸਐਮਓ ਸਿਵਲ ਹਸਪੀਟਲ ਦੇ ਨਾਲ ਜਦੋਂ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਪਾਣੀ ਦੀ ਸਮੱਸਿਆ ਆਈ ਸੀ, ਪਰ ਉਹ ਅਸੀਂ ਜਿਹੜੀ ਇਹ ਹੱਲ ਕਰ ਦਿੱਤੀ ਗਈ ਹੈ, ਬੰਦੇ ਲਗਾਏ ਹੋਏ ਸੀ, ਠੇਕੇਦਾਰ ਨੇ ਜਿਹੜਾ ਆ ਹੱਲ ਉਹਦਾ ਜਲਦ ਜਿਹੜਾ ਆ ਕਰ ਦਿੱਤਾ ਜਾਵੇਗਾ। ਤੇ ਦੂਸਰੇ ਪਾਸੇ ਜਦੋਂ ਸੜਕ ਦੀ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਵੀ ਸਾਡੇ ਧਿਆਨ ਦੇ ਵਿੱਚ ਆਇਆ, ਐਕਸੀਅਨ ਦੇ ਨਾਲ ਗੱਲਬਾਤ ਹੋ ਚੁੱਕੀ ਹੈ, ਜਲਦ ਜਿਹੜਾ ਆ ਉਹ ਸੜਕ ਦਾ ਵੀ ਨਿਪਟਾਰਾ ਕਰ ਦਿੱਤਾ ਜਾਏਗਾ, ਸੜਕ ਦਾ ਵੀ ਹੱਲ ਜਿਹੜਾ ਆ ਕੀਤਾ ਜਾਏਗਾ। ਪਰ ਕਹਿਣ ਤੋਂ ਭਾਵ ਇਹ ਆ ਵੀ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਤਸਵੀਰਾਂ ਪਹਿਲਾਂ ਵੀ ਵਾਇਰਲ ਹੋਈਆਂ, ਪਹਿਲਾਂ ਵੀ ਬਹੁਤ ਸਾਰੀਆਂ ਖਬਰਾਂ ਚੱਲੀਆਂ, ਪਰ ਕਿਤੇ ਨਾ ਕਿਤੇ ਅਜੇ ਤੱਕ ਇਵੇਂ ਦਾ ਇਵੇਂ ਹੀ ਸਾਰਾ ਕੁਝ ਪਿਆ ਹੋਇਆ ਆ। ਤੁਸੀਂ ਇਸ ਤੇ ਕੀ ਕਹਿਣਾ ਚਾਹੋਗੇ? ਆਪਣਾ ਕਮੈਂਟ ਕਰਕੇ ਆਪਣੀ ਰਾਏ ਦੇ ਸਕਦੇ ਹੋ। ਬਾਕੀ ਆਓ ਗੱਲਬਾਤ ਕਰ ਲੈਂਦੇ ਆ ਕਿ ਸਾਡੇ ਪੱਤਰਕਾਰ Rajan Randhawa ਨੇ ਇਹ ਕੀ ਗੱਲਬਾਤ ਕੀਤੀ ਤੇ ਕੀ ਕਿਹਾ ਐਸਐਮਓ ਸਿਵਲ ਹਸਪੀਟਲ ਤੇ ਆਮ ਜਨਤਾ ਨੇ।
ਮੈਂ ਵਿਜੇ ਵਰਮਾ ਜੀ, ਸਮਾਜ ਸੇਵਕ ਹੀ ਹਾਂ ਔਰ ਕਾਫੀ ਸੰਸਥਾ ਦੇ ਵਿੱਚ ਮੈਂ ਮਤਲਬ ਕਿ ਸੇਵਾਦਾਰ ਹਾਂ, ਸੇਵਾਦਾਰ ਹੀ ਕਹਿ ਸਕਦਾ।
ਮੈਂ ਹਸਪੀਟਲ ਆਇਆ ਸੀ ਇਹਦੀ ਖਬਰ ਲੈਣ ਕਿ ਦੇਖੋ ਇੱਥੇ ਮਰੀਜ਼ਾਂ ਨੇ ਆਣਾ, ਕਿਸੇ ਪ੍ਰੈਗਨੈਂਟ ਜਨਾਨੀ ਨੇ ਵੀ ਆਣਾ, ਕਿਸੇ ਨੇ ਹਨੇਰੇ ਵੀ ਆਣਾ, ਸਵੇਰੇ ਵੀ ਆਣਾ, ਤੇ ਇਸ ਗੱਲ ਤੇ ਗੌਰ ਕਰਨਾ ਚਾਹੀਦਾ ਕਿ ਇਸ ਚੀਜ਼ ਨੂੰ ਪਹਿਲ ਦੇ ਆਧਾਰ ਤੇ ਮੈਂ ਪ੍ਰਸ਼ਾਸਨ ਨੂੰ ਕਹਾਂਗਾ, ਹਸਪੀਟਲ ਮੈਨੇਜਮੈਂਟ ਨੂੰ ਵੀ ਕਹਾਂਗਾ ਔਰ ਹੋਰ ਵੀ ਜਿਹੜੇ ਹੈ ਨੇ ਇਹਦੇ ਨਾਲ ਸੰਬੰਧਿਤ ਸਾਰਿਆਂ ਨੂੰ ਕਹਾਂਗਾ ਕਿ ਇਹਦਾ ਕੇਅਰ ਕੀਤੀ ਜਾਏ ਔਰ ਜਲਦੀ ਤੋਂ ਜਲਦੀ ਇਹ ਸੜਕ ਦਾ ਹੱਲ ਕੀਤਾ ਜਾਏ, ਤਾਂ ਕਿ ਬਹੁਤ ਹੀ ਮਰੀਜ਼ਾਂ ਨੂੰ ਤੰਗੀ ਆਉਂਦੀ ਆ ਔਰ ਬਹੁਤ ਜ਼ਿਆਦਾ ਅਪਸੈਟ ਹੁੰਦੇ ਆ, ਖਾਸ ਕਰਕੇ ਜਿਹੜੀਆਂ ਪ੍ਰੈਗਨੈਂਟ ਜਨਾਨੀਆਂ ਜਾਂ ਬਹੁਤ ਬਜ਼ੁਰਗ ਨੇ ਜਾਂ ਬੱਚੇ ਆਏ ਜਾਂ ਬਿਮਾਰ ਨੇ ਜਾਂ ਹਨੇਰੇ ਸਨੇਰੇ ਜਾਂਦੇ ਆ। ਇਸ ਕਰਕੇ ਮੇਰੀ ਬੜੀ ਬੇਨਤੀ ਆ ਪ੍ਰਸ਼ਾਸਨ ਅੱਗੇ, ਤੇ ਲਾਈਟ ਵੀ ਹੈ ਨਹੀਂ ਔਰ ਹੁੰਦਾ ਵੀ ਹਨੇਰਾ ਜੇ, ਫਿਰ ਜੇ ਕੋਈ ਹਨੇਰਾ ਸਵੇਰਾ ਹੋਏ ਤਾਂ ਬਹੁਤ ਮੁਸ਼ਕਲ ਹੋ ਜਾਂਦੀ ਆ। ਤੇ ਇਸ ਕਰਕੇ ਪ੍ਰਸ਼ਾਸਨ ਅੱਗੇ ਮੇਰੀ ਇੱਕ ਰਿਕੁਐਸਟ ਆ, ਇਹ ਇਸ ਚੀਜ਼ ਤੇ ਗੌਰ ਕੀਤਾ ਜਾਏ ਔਰ ਜਲਦੀ ਤੋਂ ਜਲਦੀ ਇਹ ਕੰਮ ਕੀਤਾ ਜਾਏ। ਹਾਂ, ਪਤਾ ਲੱਗਾ ਜੀ ਇਹਨਾਂ ਕੋਲ ਮੀਡੀਆ ਵਾਲਿਆਂ ਕੋਲ ਵੀ ਕੱਲ ਆਟੋ ਵੀ ਪਲਟ ਗਿਆ ਇੱਥੇ ਸੜਕ ਟੁੱਟੀ ਹੋਣ ਕਰਕੇ, ਤੇ ਇਸ ਕਰਕੇ ਪ੍ਰਸ਼ਾਸਨ ਅੱਗੇ ਬੇਨਤੀ ਆ ਵੀ ਇਹਦਾ ਇਹ ਮਸਲਾ ਹੱਲ ਕੀਤਾ ਜਾਵੇ। ਬਹੁਤ ਮਿਹਰਬਾਨੀ ਹੋਏਗੀ ਸਾਰੇ ਵੱਲੋਂ ਤੁਹਾਨੂੰ ਇਹ ਇੱਕ ਬੇਨਤੀ ਆ ਤੇ ਮੇਰੀ ਵੀ ਬੇਨਤੀ ਆ, ਇਹ 'ਤੇ ਗੌਰ ਕੀਤਾ ਜਾਏ ਔਰ ਇਹਦੇ ਨਾਲ ਜਿਹੜਾ ਚਲੋ ਹੱਲ ਤੇ ਹੋਏਗਾ ਹੋਏਗਾ, ਇਹ ਬੜੀਆਂ ਅਸੀਸਾਂ ਤੇ ਆਸ਼ੀਰਵਾਦਾਂ ਦੇ ਪਾਤਰ ਬਣਨਗੇ। ਜਿਹੜੇ ਇਸ ਕਦਮ ਨੂੰ ਚੁੱਕਣਗੇ ਉਹ ਬੜੇ ਨਾ ਆਸ਼ੀਰਵਾਦਾਂ ਦੇ ਪਾਤਰ ਬਣਨਗੇ। ਜਿਹਦੀ ਮੈਨੇਜਮੈਂਟ ਆ ਉਹ ਇਸ ਗੱਲ ਤੇ ਜਲਦੀ ਤੋਂ ਜਲਦੀ ਗੌਰ ਕਰੇ ਔਰ ਜਰਾ ਸਮੂਥ ਸੜਕ ਬਣਾਵੇ, ਕੋਈ ਹਨੇਰੇ ਸਨੇਰੇ ਆਏ ਕੋਈ ਪਰਵਾਹ ਨਾ ਹੋਏ। ਔਰ ਇੱਕ ਗੱਲ ਬੇਨਤੀ ਹੋ ਰਹੀ ਵੀ ਲਾਈਟਾਂ ਦਾ ਵੀ ਪ੍ਰਬੰਧ ਕੀਤਾ ਜਾਏ, ਇਸ ਕਰਕੇ ਬੇਨਤੀ ਆ ਜੀ। ਮੈਂ ਕਿਸੇ ਦੀ ਖਬਰ ਲੈਣ ਆਇਆ ਸੀ ਜੀ। ਬੇਨਤੀ ਕਰਨਾ ਕਿ ਇਸ ਗੱਲ ਤੇ ਗੌਰ ਕੀਤਾ ਜਾਏ। ਇਸ ਵੱਲੋਂ ਮੇਰੀ ਆਵਾਜ਼ ਨਹੀਂ, ਇਹ ਜਨਤਾ ਦੀ ਆਵਾਜ਼ ਹੈ, ਸਾਰੇ ਹਸਪੀਟਲ ਦੀ ਆਵਾਜ਼ ਹੈ, ਇਹ ਸਾਰੇ ਦੀ ਸਾਂਝੀ ਆਵਾਜ਼ ਹੈ। ਤੇ ਇਹ ਬੇਨਤੀ ਤੇ ਗੌਰ ਕੀਤਾ ਜਾਏ, ਜਲਦੀ ਤੋਂ ਜਲਦੀ ਲਾਈਟ ਔਰ ਸੜਕ ਦਾ ਪ੍ਰਬੰਧ ਕੀਤਾ ਜਾਏ। ਬੜੀ ਬੜੀ ਤੁਹਾਡੀ ਕਿਰਪਾ ਹੋਏਗੀ, ਧੰਨਵਾਦ ਹੋਏਗਾ।
ਮੈਂ Doctor Ravinder Singh, senior medical officer ਹਾਂ ਡਿਸਟ੍ਰਿਕਟ ਹਸਪੀਟਲ ਗੁਰਦਾਸਪੁਰ ਤੋਂ। ਪਾਣੀ ਦੀ ਕੱਲ ਮੁਸ਼ਕਲ ਆਈ ਸੀ 3-4 ਘੰਟੇ। ਸਾਡੇ ਇੱਥੇ ਬਿਲਡਿੰਗ ਨਵੀਆਂ ਕੰਸਟਰਕਸ਼ਨ ਚੱਲਦੀ ਵੀ ਕੁਝ ਏਰੀਆਜ਼ ਦੀ, ਨਵੇਂ ਵਿੰਗ ਬਣ ਰਹੇ ਨੇ। ਉਹਦੇ 'ਚ ਇੱਕ ਠੇਕੇਦਾਰ ਨੇ, ਅਸੀਂ ਕੱਲ ਸਵੇਰੇ ਦੇਖਿਆ ਕਿ ਉਹਨੇ ਇੱਕ ਟੋਇਆ ਪੁੱਟਿਆ ਸੀਗਾ, ਉਹਦੇ 'ਚ ਸਾਡੇ ਜਿਹੜੀਆਂ ਕੁਝ ਪਾਣੀ ਦੀਆਂ ਪਾਈਪਸ ਨੇ ਉਹ ਡੈਮੇਜ ਹੋ ਗਈਆਂ ਸਨ ਕੁਝ ਜਗ੍ਹਾ ਤੋਂ। ਤੇ ਮੈਂ ਖੁਦ ਜਾ ਕੇ ਆਪਣੇ ਸਟਾਫ ਦੇ ਨਾਲ, ਕੁਝ ਡਾਕਟਰਸ ਨਾਲ, ਕੁਝ ਮੇਟਰਨ ਦੇ ਨਾਲ, ਨਰਸਿੰਗ ਸਿਸਟਰ ਦੇ ਨਾਲ ਅਸੀਂ ਰਾਉਂਡ ਕੀਤਾ ਸੀਗਾ ਤੇ ਉਸੇ ਵੇਲੇ ਅਸੀਂ ਉਹਨਾਂ ਦੇ ਜਿਹੜਾ ਠੇਕੇਦਾਰ ਸੀ ਉਹਨੂੰ ਜਾਣਕਾਰੀ ਦਿੱਤੀ ਸੀਗੀ। ਉਹਨਾਂ ਨੂੰ ਕੁਝ 2-4 ਘੰਟੇ ਲੱਗੇ ਸੀਗੇ ਉਹਨਾਂ ਨੂੰ ਠੀਕ ਕਰਦਿਆਂ। ਦੁਪਹਿਰ ਤੱਕ, ਇਸ ਟਾਈਮ ਤੋਂ ਪਹਿਲਾਂ ਪਹਿਲਾਂ ਠੀਕ ਹੋ ਗਈ ਸੀਗੀ, ਦੁਪਹਿਰ ਤੋਂ ਪਹਿਲਾਂ ਪਹਿਲਾਂ। ਇਸ ਟਾਈਮ ਕੋਈ ਪ੍ਰੋਬਲਮ ਨਹੀਂ ਆ ਰਹੀ, ਸਭ ਠੀਕ ਆ। ਇਹ ਜਦੋਂ ਮੈਂ ਲਾਸਟ ਵੀਕ ਜੁਆਇਨ ਕੀਤਾ ਸੀ, ਮੈਂ ਨੋਟ ਕੀਤਾ ਸੀਗਾ ਕਿ ਸੜਕ ਥੋੜੀ ਖਰਾਬ ਹੈ ਤੇ ਇਹਦੇ ਬਾਰੇ ਮੇਰੀ ਐਕਸੀਅਨ ਸਾਹਿਬ ਨਾਲ ਗੱਲ ਹੋਈ ਸੀ। ਉਹ ਕੱਲ ਹਸਪੀਟਲ ਦਾ ਵੈਸੇ ਹੀ ਦੇਖਣ ਆ ਰਹੇ, ਜਿਹੜੀ ਉਹ ਤੁਹਾਨੂੰ ਪਾਣੀ ਦੇ ਇਸ਼ੂ ਬਾਰੇ ਦੱਸਿਆ ਸੀਗਾ, ਤੇ ਅਸੀਂ ਇਹ ਵੀ ਮੁੱਦਾ ਉਹਨਾਂ ਨਾਲ, ਐਕਸੀਅਨ ਸਾਹਿਬ ਨਾਲ ਉਠਾਵਾਂਗੇ ਤੇ ਇੱਕ ਅਸੀਂ ਚਿੱਠੀ ਵੀ ਲਿਖ ਰਹੇ ਹਾਂ ਕਿ ਜਿਹੜੀ ਸੜਕ ਦੀ ਜਿਹੜੀ ਮੁਰੰਮਤ ਕੀਤੀ ਜਾਏ। ਹਸਪੀਟਲ ਹੈ, ਹਸਪੀਟਲ ਦੀ ਜਿਹੜੀ ਆਵਾਜਾਈ, ਮਤਲਬ ਉਹਦੇ ਵਾਸਤੇ ਐਂਬੂਲੈਂਸ ਵਗੈਰਾ ਟਰੈਵਲ ਕਰਦੀਆਂ ਨੇ, ਮਰੀਜ਼ ਆਪਣੇ ਬਿਮਾਰ ਲੈ ਕੇ ਪੇਸ਼ੈਂਟ ਨੂੰ ਆਉਂਦੇ ਨੇ ਹਸਪੀਟਲ, ਤੇ ਜਿਹੜੀ ਸੜਕ ਹੈ ਬਿਲਕੁਲ ਠੀਕ ਹੋਣੀ ਚਾਹੀਦੀ ਹੈ ਤੇ ਇਹਦਾ ਵੀ ਅਸੀਂ ਜਲਦੀ ਤੋਂ ਜਲਦੀ ਹੱਲ ਲੱਭ ਲਾਂਗੇ।
ਇਹਦੇ ਬਾਰੇ ਲਿਖਿਆ ਤੁਸੀਂ ਕਿਸੇ ਨੂੰ?
ਨਹੀਂ, ਅਜੇ ਨਹੀਂ। ਕੱਲ ਮੇਰੀ ਪਰਸੋਂ ਐਕਸੀਅਨ ਸਾਹਿਬ ਨਾਲ ਗੱਲ ਹੋਈ ਸੀਗੀ ਕੱਲ, ਔਰ ਕੱਲ ਉਹ ਆ ਰਹੇ ਨੇ। ਅੱਜ ਤੇ ਉਹਦੇ ਕਰਕੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਉਹਨਾਂ ਦੇ ਕਰਕੇ ਜਿਹੜੇ ਬਿਜ਼ੀ ਨੇ ਤੇ ਕੱਲ ਅਸੀਂ ਮਿਲ ਰਹੇ ਹਾਂ, ਕੱਲ ਨੂੰ ਅਸੀਂ ਮੀਟਿੰਗ ਹੈ ਤੇ ਉਹਦੇ ਬਾਰੇ ਅਸੀਂ ਕਰਾਂਗੇ। ਉਹੀ ਮੈਂ ਦੱਸਿਆ ਨਾ ਕਿ ਇਹਦੇ ਚ ਐਂਬੂਲੈਂਸਾਂ ਸਾਡੀਆਂ ਆਉਂਦੀਆਂ ਨੇ, ਸਾਰੇ ਤਰ੍ਹਾਂ ਦੇ ਬੱਚੇ ਵੀ ਆਉਂਦੇ, ਬਜ਼ੁਰਗ ਵੀ ਆਉਂਦੇ ਨੇ। ਸੋ ਪੇਸ਼ੈਂਟ ਹੈ, ਉਹ ਠੀਕ ਤੇ ਹੈ ਨਹੀਂ, ਇਹ ਬਿਮਾਰ ਹੈ ਤੇ ਉਹਨੂੰ ਇਦਾਂ ਦੀ ਜਿਹੜੀ ਮੁਸ਼ਕਲ ਹੈ ਉਹ ਪੇਸ਼ ਨਹੀਂ ਆਣੀ ਚਾਹੀਦੀ। ਇਦਾਂ ਦਾ ਮੈਂ ਸਵੇਰੇ ਵੀ ਮੀਟਿੰਗ ਕੀਤੀ ਸੀ।
ਮੰਗਦੇ ਆ ਜੀ।
ਨਹੀਂ, ਉਹ ਬਿਲਕੁਲ ਗਲਤ ਹੈ। ਜੇ ਕੋਈ ਇਦਾਂ ਦਾ ਮੇਰੇ ਚ ਮੈਨੂੰ ਕੋਈ ਰਿਟਨ ਚ ਦੇਗਾ ਤਾਂ ਮੈਂ ਉਹਦੀ 101% ਕਾਰਵਾਈ ਕਰਾਂਗਾ। ਮੈਂ ਅੱਜ ਵੀ ਸਟਾਫ ਨਰਸ ਨਾਲ ਸਵੇਰੇ ਇੱਕ ਮੀਟਿੰਗ ਕੀਤੀ ਹੈ। ਪਹਿਲਾਂ ਵੀ ਮੈਂ ਜਦੋਂ ਪਿਛਲੇ ਹਫਤੇ ਆਇਆ ਸੀ, ਉਦੋਂ ਵੀ ਮੈਂ ਮੀਟਿੰਗ ਕੀਤੀ ਸੀਗੀ। ਅੱਜ ਫਿਰ ਮੈਂ ਇਹੀ ਚੀਜ਼ ਜਿਹੜੀ ਤੁਸੀਂ ਬੋਲ ਰਹੇ ਹੋ ਤੇ ਮੈਂ ਇਹੀ ਇੰਸਟਰਕਸ਼ਨ ਦਿੱਤੀਆਂ ਕਿ ਇਦਾਂ ਦਾ ਕੁਝ ਹੋਣਾ ਨਹੀਂ ਚਾਹੀਦਾ। ਪਰ ਜੇ ਕੋਈ ਮੈਨੂੰ ਕੋਈ ਵੀ ਜਿਹੜਾ ਪੇਸ਼ੈਂਟ ਹੈ, ਕੋਈ ਵੀ ਜਿਹੜਾ ਆ ਕੇ ਮੈਨੂੰ ਕੰਪਲੇਂਟ ਕਰਦਾ, ਰਿਟਨ ਚ ਦਿੰਦਾ, ਤਾਂ ਮੈਂ ਕਾਰਵਾਈ ਕਰਾਂਗਾ।